ਅਸੀਂ ਇਸ ਵੇਲੇ ਜਿਸ ਜਗ੍ਹਾ ਤੇ ਖੜੇ ਹਾਂ, ਇਹ ਤਕਰੀਬਨ 15 ਫੁੱਟ ਨੀਵੀਂ ਜਗ੍ਹਾ ਹੈ, ਜੋ ਕਿ ਹੜ੍ਹਾਂ ਦੇ ਕਰਕੇ ਬਿਲਕੁਲ ਖਤਮ ਹੋ ਚੁੱਕੀ ਹੈ। ਤਾਂ ਇਹ ਘਰ ਜਿਹੜੇ ਨੇ, ਇਹਨਾਂ ਦੀ ਨੀਹਾਂ ਨਹੀਂ ਹਿੱਲੀਆਂ, ਨੀਹਾਂ ਦੇ ਥੱਲੇ ਜਿਹੜੀ ਜਗ੍ਹਾ ਹੁੰਦੀ ਹੈ ਉਹ ਵੀ ਬਿਲਕੁਲ ਪੂਰਨ ਤੌਰ ਦੇ ਉੱਤੇ ਖਰਾਬ ਹੋ ਚੁੱਕੀ ਹੈ।
ਘਰ ਬਹੁਤ ਔਖਾ ਬਣਾਇਆ ਸਰ। ਬਹੁਤ ਔਖਾ, ਮੇਰੇ ਮੰਮੀ ਡੈਡੀ ਨੇ ਬਣਾ ਕੇ ਦਿੱਤਾ ਸੀ। ਕੁਝ ਆਪ ਚੁੱਕ ਚੁਕਾ ਕੇ ਪੈਸੇ ਲਾਏ ਇਦਾਂ ਹੀ। ਹੁਣ ਵੀ ਨੀਹਾਂ ਪਾੜ ਗਈਆਂ, ਵੇਖੋ ਸਾਡੀ ਢੱਠ ਗਈਆਂ, ਪਿਛਲਾ ਵੀ ਢੱਠ ਗਿਆ ਘਰ। ਮਾੜੇ ਦੀ ਨਹੀਂ ਸੁਣਦਾ ਕੋਈ, ਮਾੜੇ ਦੀ ਨਹੀਂ ਕੋਈ ਸੁਣਦਾ।
ਬਾਬਾ ਜੀ, ਇਹ ਹਾਲਾਤ ਨਾ ਬਹੁਤ ਹੀ ਮਾੜੇ। ਇਹ ਰਾਵੀ ਪੈਂਦੀ ਆ।
ਇਹ ਤੁਹਾਡਾ ਘਰ ਹੈ ਜੀ?
ਇਹ ਵੀਰ ਦਾ ਘਰ ਆ ਤੇ ਇਧਰੋਂ ਪਾਣੀ ਟੁੱਟਾ ਨਾ, ਜਦ 100 ਦੀ ਸਪੀਡ ਤੇ ਟੁੱਟਾ ਪਾਣੀ, ਤੇ ਇਹ ਮਲਕੀ ਪਾਣੀ ਜਦੋਂ ਚੱਲਿਆ ਨਾ 100 ਦੀ ਸਪੀਡ ਤੇ, ਡੰਗਰ ਵੱਛਾ ਰੇੜੇ ਰੂੜੇ ਸਭ ਤਬਾਹ ਕਰ ਗਿਆ, ਧੂ ਕੇ ਲੈ ਗਿਆ ਇੱਥੋਂ ਘੱਟੋ ਘੱਟ 200-400 ਕਿਲੋਮੀਟਰ ਧੂ ਕੇ ਲੈ ਗਿਆ।
ਪਿੰਡ ਘੋਨੇਵਾਲ ਵਿਖੇ ਮੌਜੂਦ ਹਾਂ। ਤਾਂ ਘੋਨੇਵਾਲ ਦੀ ਅੱਜ ਅਸੀਂ ਇੱਕ ਐਸੀ ਤਸਵੀਰ ਦਿਖਾ ਰਹੇ ਹਾਂ ਜਿਹੜੀ ਤੁਸੀਂ ਪਹਿਲਾਂ ਟੀਵੀ ਇਤਿਹਾਸ 'ਚ ਨਹੀਂ ਦੇਖੀ ਹੋਵੇਗੀ। ਅਸੀਂ ਇਸ ਵੇਲੇ ਜਿਸ ਜਗ੍ਹਾ ਤੇ ਖੜੇ ਹਾਂ, ਇਹ ਤਕਰੀਬਨ 15 ਫੁੱਟ ਨੀਵੀਂ ਜਗ੍ਹਾ ਹੈ, ਜੋ ਕਿ ਹੜ੍ਹਾਂ ਦੇ ਕਰਕੇ ਬਿਲਕੁਲ ਖਤਮ ਹੋ ਚੁੱਕੀ ਹੈ। ਤਾਂ ਤੁਸੀਂ ਦੇਖੋ, ਇਹ ਜਿਹੜਾ ਇੱਕ ਰਸਤਾ ਸੀ ਘਰਾਂ ਨੂੰ ਜਾਣ ਦਾ, ਉਸ ਦਾ ਹਾਲਾਤ ਕੀ ਬਣਿਆ ਹੈ ਔਰ ਉਸ ਤੋਂ ਇਲਾਵਾ ਕਿਸ ਤਰੀਕੇ ਨਾਲ ਇੱਥੇ ਘਰ ਢਹਿ ਢੇਰੀ ਹੋਏ ਨੇ, ਉਸ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਸਮਾਨ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਘਰ ਜਿਹੜੇ ਨੇ, ਇਹਨਾਂ ਦੀ ਨੀਹਾਂ ਨਹੀਂ ਹਿੱਲੀਆਂ, ਨੀਹਾਂ ਦੇ ਥੱਲੇ ਜਿਹੜੀ ਜਗ੍ਹਾ ਹੁੰਦੀ ਹੈ ਉਹ ਵੀ ਬਿਲਕੁਲ ਪੂਰਨ ਤੌਰ ਦੇ ਉੱਤੇ ਖਰਾਬ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਤਾਂ ਇਹਨਾਂ ਨੇ ਚਾਵਾਂ ਨਾਲ ਲੈਂਟਰ ਪਾ ਕੇ ਇਸ ਘਰ ਨੂੰ ਤਿਆਰ ਕੀਤਾ ਸੀ ਕਿ ਸ਼ਾਇਦ ਸਾਡੀ ਜ਼ਿੰਦਗੀ 'ਚ ਕੁਝ ਚੰਗਾ ਹੋਊਗਾ, ਲੇਕਿਨ ਚੰਗੇ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਸ ਵੇਲੇ ਹੜ੍ਹ ਆਏ, ਤੁਸੀਂ ਟੁੱਟੀ, ਬੰਨ ਟੁੱਟੇ, ਤਾਂ ਉਸ ਤੋਂ ਬਾਅਦ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਸ ਪਰਿਵਾਰ ਦਾ ਪਹਿਲੇ ਇਹ ਕੱਚਾ ਘਰ ਸੀ, ਛੋਟਾ ਘਰ ਸੀ, ਤਾਂ ਇਹਨਾਂ ਨੇ ਕਿਹਾ ਕਿ ਚਲੋ ਦੋ ਪੈਸੇ ਕਮਾਏ ਨੇ ਤੇ ਹੁਣ ਇੱਕ ਚੰਗਾ ਘਰ ਬਣਾ ਲਈਏ। ਤਾਂ ਉਸ ਤੋਂ ਬਾਅਦ ਇਹ ਘਰ ਤੋਂ ਬਾਅਦ ਉਹਨਾਂ ਨੇ ਆਪਣਾ ਇੱਕ ਥੋੜਾ ਜਿਹਾ ਵੱਡਾ ਘਰ ਬਣਾਉਣ ਦੀ ਜਦੋਂ ਕੋਸ਼ਿਸ਼ ਕੀਤੀ ਤੇ ਘਰ ਦੇ ਹਾਲਾਤ ਕੀ ਬਣੇ ਨੇ, ਤੁਸੀਂ ਦੇਖੋ ਕਿ ਇਹ ਬਿਲਕੁਲ ਨੀਂਹ ਹੈ ਘਰ ਦੀ, ਤਾਂ ਉਸ ਤੋਂ ਉੱਤੇ ਜਿਹੜਾ ਹੈ ਪੂਰਾ ਘਰ ਜਿਹੜਾ ਹੈ ਇਸ ਵੇਲੇ ਤਬਾਹ ਹੋ ਚੁੱਕਾ ਹੈ। ਤਾਂ ਘਰ ਦੇ ਵਿੱਚ ਜਾਣ ਨੂੰ ਕੋਈ ਰਾਜੀ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਨੇ ਤਾਂ ਮੁਸ਼ਕਲਾਤ ਬਹੁਤ ਜ਼ਿਆਦਾ ਨੇ। ਤਾਂ ਸਾਡੇ ਨਾਲ ਇਸ ਘਰ ਦੇ ਮਾਲਕਨ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਤੁਹਾਡਾ ਨਾਮ?
ਹਰਮੀਤ ਕੌਰ।
ਹਰਮੀਤ ਕੌਰ ਜੀ, ਕਿਸ ਤਰ੍ਹਾਂ ਘਰ ਬਣਾਇਆ ਸੀ?
ਘਰ ਬਹੁਤ ਔਖਾ ਬਣਾਇਆ ਸਰ। ਬਹੁਤ ਔਖਾ, ਮੇਰੇ ਮੰਮੀ ਡੈਡੀ ਨੇ ਬਣਾ ਕੇ ਦਿੱਤਾ ਸੀ। ਕੁਝ ਆਪ ਚੁੱਕ ਚੁਕਾ ਕੇ ਪੈਸੇ ਲਾਏ ਇਦਾਂ ਹੀ। ਹੁਣ ਵੀ ਨੀਹਾਂ ਪਾੜ ਗਈਆਂ, ਵੇਖੋ ਸਾਡੀ ਢੱਠ ਗਈਆਂ, ਪਿਛਲਾ ਵੀ ਢੱਠ ਗਿਆ ਘਰ।
ਬਹੁਤ ਮੁਸ਼ਕਲ ਹੈ, ਕਿਸੇ ਦੇ ਘਰ ਰਹਿਣ ਡੇ ਆ।
ਪਹਿਲੇ ਪਿਛਲੇ ਘਰ 'ਚ ਰਹਿੰਦੇ ਸੀ?
ਹਾਂਜੀ, ਨਹੀਂ, ਇਹ ਵੀ ਨਾਲ ਹੀ ਰਹੀਦਾ ਸੀ, ਇੱਥੇ ਵੀ ਪਿੱਛੇ ਵੀ ਰਹੀਦਾ ਸੀ। ਪਰ ਹੁਣ ਆਪਾਂ ਕਿਸੇ ਦੇ ਘਰ ਜਿੱਦਣ ਦਾ ਪਾਣੀ ਆਇਆ, ਆਪਾਂ ਕਿਸੇ ਦੇ ਘਰ ਰਹਿਣ ਡੇ। ਅੱਜ ਤਰਪਾਲ ਲਾਈ ਆ ਤੇ ਇੱਥੇ ਰਿਹਾ ਕਰਾਂਗੇ ਆਪਣੇ ਘਰ। ਕਿੰਨੇ ਕੁ ਦਿਨ ਕਿਸੇ ਦੇ ਘਰ ਰਵਾਂਗੇ?
ਛੱਤਾਂ ਵੀ ਟੁੱਟ ਗਈਆਂ?
ਹਾਂਜੀ।
ਘਰ ਪੂਰਾ ਪਾੜ ਗਿਆ?
ਪਾੜ ਗਿਆ ਪੂਰਾ। ਕੋਈ ਨਹੀਂ ਸੁਣਦਾ ਸਾਡੀ।
ਕੋਈ ਨਹੀਂ ਸੁਣਦਾ?
ਮਾੜੇ ਦੀ ਨਹੀਂ ਸੁਣਦਾ ਕੋਈ, ਮਾੜੇ ਦੀ ਨਹੀਂ ਕੋਈ ਸੁਣਦਾ। ਹਾਂਜੀ।
ਤੇ ਇਹ ਕਿਵੇਂ, ਇਹ ਗਲੀ ਸੀ ਬਾਹਰ ਜਿਹੜੀ ਅਸੀਂ ਦੇਖ ਰਹੇ ਹਾਂ?
ਨਹੀਂ ਸਰ, ਤੁਸੀਂ ਜਿੰਨੀ ਮਿੱਟੀ ਸੀ ਸਾਰੀ ਰੁੜ ਗਈ। ਜਦੋਂ ਪਾਣੀ ਤੁਸੀਂ ਟੁੱਟੀ ਇਦਣ ਪਾਣੀ ਨਾਲ ਸਾਰਾ ਰੁੜ ਗਿਆ ਇਦਾਂ ਹੀ, ਨਾਲ ਹੀ ਸੱਤ ਰੁੜ ਗਈ ਅਗਲੀ, ਉਹ ਵੀ ਕਮਰੇ ਦੀ ਥਾਂ ਨੂੰ, ਜਿਹੜਾ ਸਿੱਧਾ ਕਮਰਾ ਹੀ ਹੈ।
ਤੇ ਇੱਥੇ ਕਿੰਨੇ ਘਰ ਟੁੱਟੇ ਨੇ?
ਆ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖਦੇ ਹੀ ਆਏ ਜੋ।
ਤਾਂ ਬਿਲਕੁਲ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਇਕੱਲਾ ਇੱਕ ਘਰ ਨਹੀਂ ਹੈ। ਤੁਸੀਂ ਦੇਖੋ ਕਿ ਇਹ ਪੂਰੇ ਇਲਾਕੇ ਦਾ ਕਿਸ ਤਰ੍ਹਾਂ ਦਾ ਹਾਲਾਤ ਨੇ। ਇੱਥੇ ਇਸ ਵੇਲੇ ਰਹਿਣਾ ਤੇ ਦੂਰ, ਚੱਲਣਾ ਵੀ ਕਾਫੀ ਮੁਸ਼ਕਲ ਹੈ, ਕਿਉਂਕਿ ਇਸ ਵੇਲੇ ਤਕਰੀਬਨ ਜਿਹੜਾ ਜ਼ਮੀਨ ਦਾ ਲੈਵਲ ਹੈ ਉਸ ਤੋਂ ਅਸੀਂ ਕੋਈ 15 ਫੁੱਟ ਥੱਲੇ ਆਏ ਗਏ ਹਾਂ, ਕਿਉਂਕਿ ਇੱਥੇ ਘਰ ਥੋੜ੍ਹਾ ਨੀਵੇਂ ਨੇ। ਤਾਂ ਇੱਥੇ ਜਿਹੜੇ ਘਰਾਂ ਦੇ ਹਾਲਾਤ ਤੁਸੀਂ ਇਸ ਵੇਲੇ ਟੀਵੀ ਤੇ ਦੇਖ ਸਕਦੇ ਹੋ ਕਿ ਇਹ ਘਰ ਨੇ, ਇਹ ਘਰ ਪੱਕੇ ਤਿਆਰ ਕੀਤੇ ਗਏ ਸਨ। ਪੱਕੇ ਤਿਆਰ ਘਰਾਂ ਦੇ ਹਾਲਾਤ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਘਰ ਜਿਹੜੇ ਡੈਮੇਜ ਹੋਏ ਨੇ। ਨੀਹਾਂ ਨਹੀਂ, ਉੱਪਰੋਂ ਛੱਤਾਂ ਤੱਕਨ ਤੁਸੀਂ ਦੇਖੋ ਕਿ ਬਿਲਕੁਲ ਦੀਵਾਰਾਂ ਜਿਹੜੀਆਂ ਵੇਖ ਸਕਦੇ ਹੋ ਇਸ ਵੇਲੇ ਉਹ ਖਤਮ ਹੋ ਚੁੱਕੀਆਂ ਨੇ। ਤਾਂ ਬਿਲਕੁਲ ਇੱਥੇ ਕੁਝ ਸਰਦਾਰ ਸਾਹਿਬ ਨੇ, ਗੱਲਬਾਤ ਕਰਾਂਗੇ। ਤੇ ਹਾਲਾਤ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨੇ। ਸੈਲਾਬ ਆਇਆ, ਸੈਲਾਬ ਨੇ ਸਭ ਕੁਝ ਤਬਾਹ ਕਰਤਾ। ਪਰਿਆਵਰਨ ਕੀ, ਘਰ ਕੀ, ਲੋਕ ਕੀ, ਮਾਲ ਡੰਗਰ ਕਿੱਥੇ ਗਏ, ਇਹਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਗਲੀਆਂ ਪੱਕੀਆਂ ਸੀ, ਪਰ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ, ਕਿਉਂਕਿ ਜਿਸ ਵੇਲੇ ਤੁਸੀਂ ਬੰਨ ਟੁੱਟਦਾ ਹੈ ਤਾਂ ਉਸ ਵੇਲੇ ਇਹ ਸੂਰਤ ਹਾਲ ਸਾਹਮਣੇ ਆਇਆ ਹੈ। ਤਾਂ ਸਾਡੇ ਨਾਲ ਇਸ ਪਿੰਡ ਦੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਈ ਸਾਹਿਬ, ਇਹਦੇ ਬੁਰੇ ਹਾਲਾਤ ਕਦੀ ਨਹੀਂ ਵੇਖੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਹਾਲਾਤ ਨਾ ਬਹੁਤ ਹੀ ਮਾੜੇ। ਇਹ ਰਾਵੀ ਪੈਂਦੀ ਆ।
ਇਹ ਤੁਹਾਡਾ ਘਰ ਹੈ ਜੀ?
ਇਹ ਵੀਰ ਦਾ ਘਰ ਆ ਤੇ ਇਧਰੋਂ ਪਾਣੀ ਟੁੱਟਾ ਨਾ ਜਦ 100 ਦੀ ਸਪੀਡ ਤੇ ਟੁੱਟਾ ਪਾਣੀ, ਤੇ ਇਹ ਮਲਕੀ ਪਾਣੀ ਜਦੋਂ ਚੱਲਿਆ ਨਾ 100 ਦੀ ਸਪੀਡ ਤੇ, ਡੰਗਰ ਵੱਛਾ ਰੇੜੇ ਰੂੜੇ ਸਭ ਤਬਾਹ ਕਰ ਗਿਆ, ਧੂ ਕੇ ਲੈ ਗਿਆ ਇੱਥੋਂ ਘੱਟੋ ਘੱਟ 200-400 ਕਿਲੋਮੀਟਰ ਧੂ ਕੇ ਲੈ ਗਿਆ।
ਦੋ ਕਮਰੇ ਸੀ, ਦੋ ਕਮਰੇ ਢੱਠ ਗਏ।
ਬਹੁਤ ਮਾੜੇ ਹਾਲ ਹੋਏ ਨੇ ਤੇ ਆਹ ਵੇਖ ਲਓ ਹਾਲਾਤ ਤੁਸੀਂ ਆਪ ਹੀ।
ਤੇ ਇਹ ਕੀ ਹੈ? ਇਹ ਕੀ ਹੈ? ਇਹ ਘਰ ਹੈ?
ਇਹ ਘਰ ਸੀ, ਉਹ ਚਲ ਗਿਆ ਮਤਲਬ ਰਮਦਾਸ।
ਹਾਂਜੀ, ਇਹ ਘਰ ਪੁਰਾਣਾ ਘਰ ਆ।
ਅੱਛਾ, ਇਹ ਘਰ ਹੈ।
ਆਪ ਜੀ, ਇਹ ਘਰ, ਇਹ ਦੋ ਕਮਰੇ ਸੀ ਆਪਣੇ, ਸਰੀਏ ਦੁਕਾਨ ਸੀ ਆਪਣੇ, ਸਮਾਨ ਇਹਦੇ ਵਿੱਚ ਹੀ। ਉਹ ਪਰਲੇ ਕਮਰੇ ਦੇ ਇੱਥੇ ਕਿਤੇ ਸੀ, ਮਤਲਬ ਅਸੀਂ ਕਰਦੇ ਸੀ।
ਅੱਛਾ, ਦੁਕਾਨ ਕਿੱਥੇ ਸੀ? ਅੱਛਾ, ਇੱਥੇ ਦੁਕਾਨ ਸੀ।
ਹਾਂਜੀ।
ਤਾਂ ਇਹ ਤੁਸੀਂ ਵੇਖੋ, ਇਹ ਦੁਕਾਨ ਸੀ, ਦੁਕਾਨ ਦੇ ਪਿੱਛੇ ਉਹਨਾਂ ਦਾ ਘਰ ਸੀ। ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਨੇ, ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਇੱਥੇ ਕੋਈ ਬੰਬਾਰਮੈਂਟ ਤਾਂ ਨਹੀਂ ਹੋਈ।
ਨਹੀਂ ਨਹੀਂ,
ਇੱਥੇ ਮਤਲਬ ਇਸ ਤਰ੍ਹਾਂ ਲੱਗਦਾ ਇਸ ਤਰ੍ਹਾਂ ਕੋਈ ਬੰਬ ਪਿਆ ਹੋਵੇ, ਤਾਂ ਉਸ ਤਰ੍ਹਾਂ ਤਰ੍ਹਾਂ ਦੀ ਤਸਵੀਰਾਂ ਸੀਰੀਆ 'ਚ ਵੇਖਣ ਨੂੰ ਮਿਲਦੀਆਂ, ਲੇਕਿਨ ਘੋਨੇਵਾਲ ਪਿੰਡ ਦੇ ਵਿੱਚ ਜਿਹੜਾ ਹੈ।
ਮੋਟਰਸਾਈਕਲ, ਅਲਮਾਰੀ, ਪੇਟੀ, ਤਿੰਨੇ ਚੀਜ਼ਾਂ ਲੰਘ ਗਏ ਤੇ ਉਹ ਪਈ ਹੈ ਮੋਟਰਸਾਈਕਲ ਅਗਲੇ ਬੰਨੇ। ਉਹ ਬਾਬਾ ਹਟਵਾ, ਉਹ ਜਿੱਥੇ ਕਿਤੇ ਪਾਣੀ ਆ।
ਅੱਛਾ, ਇੱਥੋਂ ਰੁੜ ਗਿਆ ਸਭ ਕੁਝ?
ਹਾਂਜੀ, ਰੋੜ ਗਈ।
ਤੇ ਭਾਜੀ, ਉਸ ਵੇਲੇ ਕਿਸ ਤਰ੍ਹਾਂ ਦਾ ਸਮਾਂ ਹੋਇਆ ਜਦੋਂ ਇਸ ਹਾਲਾਤ?
ਭਾਜੀ, ਬਹੁਤ ਮਾੜਾ ਭਾਜੀ। ਆਪਣਾ ਆਪਣੇ ਘਰ ਦੇ ਮਤਲਬ ਕਿ ਬੱਚੇ ਵੀ ਮਸਾਂ ਆਪਣੇ ਕੋਠਿਆਂ ਤੇ ਚਾੜੇ ਆ। ਪਾਣੀ ਛੇਤੀ ਤੋਂ ਛੇਤੀ, ਮਤਲਬ ਕਿ ਜਲਦੀ ਤੋਂ ਜਲਦੀ ਆਪਾਂ ਆਪਣੇ ਛੱਤਾਂ ਦੇ ਬੱਚੇ ਚਾੜੇ ਨੇ। ਬਹੁਤ ਹਾਲਾਤ ਮਾੜੇ ਸੀ।
ਤੇ ਕੋਈ ਸਾਰ ਲੈਣ ਆਇਆ?
ਨਹੀਂ ਵੀਰ ਜੀ, ਕੋਈ ਨਹੀਂ ਵੜਿਆ। ਜੇ ਆਇਆ ਵੀ ਕੋਈ, ਕਹਿੰਦੇ ਤਾਂ ਤੁਹਾਡੇ ਮਿਸਤਰੀ ਮਾੜੇ ਸੀ, ਤੁਹਾਡੇ ਮਤਲਬ ਕਿ ਆਪਣਾ ਸੀਮਟ ਮਾੜਾ ਸੀ, ਇਸ ਕਰਕੇ ਢੱਠ ਚੁੱਕਾ ਆ। ਕੋਈ ਨੇ ਬਾਤ ਨਹੀਂ ਪੁੱਛੀ।
ਇੱਥੇ ਦੁਕਾਨ ਹੁੰਦੀ ਸੀ?
ਹਾਂਜੀ, ਇਹ ਦੁਕਾਨ ਹੀ, ਹਾਂਜੀ, ਟਾਇਰਾਂ ਦੀ, ਆਪਣੇ ਆਹ ਸਾਈਕਲਾਂ ਦੀ ਦੁਕਾਨ ਹੁੰਦੀ ਸੀ।
ਇਹ ਜਗ੍ਹਾ ਤੇ ਤੇ ਉਹ ਖਤਮ ਹੋ ਗਈ?
ਖਤਮ ਹੋ ਗਈ, ਰੋੜ ਕੇ ਲੈ ਗਿਆ ਸਾਰਾ ਕੁਛ ਹੀ, ਮਤਲਬ ਕੁਛ ਨਹੀਂ ਬਚਿਆ। ਮਸਾਂ ਜਾਨਾਂ ਹੀ ਬਚਾਈਆਂ ਨੇ, ਹੋਰ ਕੁਛ ਨਹੀਂ ਬਚਿਆ।
ਤੇ ਮਾਲ ਡੰਗਰ ਦਾ ਕੀ ਬਣਿਆ?
ਵੀਰ ਜੀ, ਸਭ ਕੁਛ ਰੋੜ ਕੇ ਲੈ ਗਿਆ। ਇਹਦਾ ਵੀਰ ਦੀਆਂ ਗਾਈਆਂ ਸੀ ਤੇ ਦੋ ਗਾਈਆਂ ਤੇ ਉਹ ਰੋੜ ਕੇ ਲੈ ਗਿਆ ਸਾਰਾ ਕੁਛ ਹੀ, ਮਤਲਬ ਕਿ ਖੋਲ੍ਹਣ ਦਾ ਟਾਈਮ ਹੀ ਨਹੀਂ ਮਿਲਿਆ ਵੀ, ਮੌਕਾ ਨਹੀਂ ਦਿੱਤਾ ਵੀ।
ਕਿੰਨੀਆਂ? ਪਰ ਗਾਈਆਂ ਲੱਭੀਆਂ ਨਹੀਂ?
ਨਹੀਂ ਵੀਰ ਜੀ, ਇੱਥੇ ਫੁੱਲ ਗਈਆਂ। ਇੱਥੇ ਸਾਨੂੰ ਮਤਲਬ ਕਿ ਫੁੱਲੀਆਂ ਲੱਭੀਆਂ ਨੇ ਲਾਸ਼ਾਂ, ਮਤਲਬ ਕਿ ਉਹ ਪਾੜ ਚੁੱਕੀਆਂ ਨੇ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਗੇ ਵੀ ਘਰ ਨੇ ਇਦਾਂ ਦੇ ਜੀ। ਤਾਂ ਬਿਲਕੁਲ ਇਹ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਦੇ ਇੱਥੇ ਪਿੰਡ ਦੇ ਹਾਲਾਤ ਨੇ। ਘੋਨੇਵਾਲ ਪਿੰਡ 'ਚ ਮੌਜੂਦ ਹਾਂ। ਇੱਕ ਹੋਰ ਮਾਤਾ ਜੀ ਨੇ ਇਸ ਵੇਲੇ ਇੱਥੇ ਨਜ਼ਰ ਆ ਰਹੇ ਨੇ। ਉਹ ਵਾਹਿਗੁਰੂ ਹੈ। ਮਾਤਾ ਜੀ, ਘਰ ਤੁਹਾਡਾ ਹੈ? ਆਓਗੇ ਜਰਾ ਇੱਕ ਮਿੰਟ? ਕੀ ਘਰ ਸਾਰਾ ਟੁੱਟ ਗਿਆ ਜੀ?
ਘਰ ਆ ਹੀ ਨਹੀਂ, ਘਰ ਤਾਂ ਲੱਭਣ ਡਿਆ ਸਾਹਮਣੇ।
ਹਾਂਜੀ।
ਆ ਵੀ ਇਧਰੋਂ ਪਾਣੀ ਸਾਨੂੰ ਜ਼ਿਆਦਾ ਇੱਧਰ ਨੂੰ ਪਿਆ ਵਾ।
ਅੱਛਾ।
ਤੇ ਬੜਾ ਨੁਕਸਾਨ ਹੋਇਆ।
ਅੱਛਾ, ਇਹ ਘਰ ਸੀ?
ਇਹ ਘਰ ਹੀ, ਇਹ ਇੱਧਰ ਰਹਿੰਦੇ ਨੇ ਅੰਮ੍ਰਿਤਸਰ ਸਾਰੇ।
ਅੱਛਾ।
ਤੇ ਘਰ ਅਜੇ ਉਹਨਾਂ ਦਾ ਇਸ ਤਰ੍ਹਾਂ ਹੀ ਬਣਿਆ ਸੀ। ਇਹ ਹੁਣ ਸਾਰੇ ਉੱਥੇ ਰਹਿੰਦੇ ਨੇ।
ਤੇ ਇਹ ਵੀ ਸਭ ਕੁਝ?
ਇੱਧਰ ਆਹੋ, ਆ ਵੀ ਸਾਰਾ ਹੀ ਪਿਛਲੇ ਪਾਸੇ ਬੜਾ ਢੱਠ ਪਈ ਹੈ। ਸਾਰੇ ਘਰ ਨੇ ਪਿਛਲੇ ਪਾਸੇ ਵੀ, ਇੱਥੇ ਵੀ, ਤੇ ਬੜੀ ਢਠਵਾ ਪਈ ਹੈ। ਇਹ ਤੇ ਰੋੜ ਕੇ ਲੈ ਗਿਆ ਜੀਆਂ ਨੂੰ ਵੀ ਤੇ ਤਰੇ ਬੜਾ ਕੋਈ ਚੀਜ਼ ਨਹੀਂ ਬਚੀ। ਮੰਜੀਆਂ ਉਹ ਭਿੱਜ ਭੁੱਜ ਗਈਆਂ, ਲੀੜੇ ਭਿੱਜ ਗਏ, ਪੇਟੀਆਂ ਇਸ ਤਰ੍ਹਾਂ ਲੱਗ ਗਈਆਂ ਗੁੱਠਾਂ ਨਾਲ। ਬੜਾ ਨੁਕਸਾਨ ਹੋਇਆ।
ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਨਾਲ ਇੱਥੇ ਨੁਕਸਾਨ ਦੀਆਂ ਤਸਵੀਰਾਂ ਨੇ ਤਾਂ ਇੱਥੇ ਨਜ਼ਰ ਆ ਰਹੀਆਂ ਨੇ। ਤਾਂ ਇਸ ਵੇਲੇ ਅਸੀਂ ਮੌਜੂਦ ਆ ਅੰਮ੍ਰਿਤਸਰ ਦੇ ਵਿੱਚ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਨੁਕਸਾਨ ਕਿਸ ਕਦਰ ਤੱਕ ਹੋਇਆ ਕਿ ਜਿੱਥੇ ਦੇ ਘਰਾਂ ਦੇ ਘਰ ਉਜੜ ਗਏ। ਇਸ ਘਰ ਦਾ ਸਿਰਫ ਇੱਕ ਗੇਟ ਬਚਿਆ। ਤੁਸੀਂ ਦੇਖੋ, ਇਹ ਘਰ ਦੇ ਵਿੱਚ ਇੱਕ ਗੇਟ ਬਚਿਆ ਹੈ। ਕੋਸ਼ਿਸ਼ ਕਰਾਂਗੇ ਅੰਦਰ ਦਿਖਾਉਣ ਦੀ ਕਿ ਇਸ ਜਗ੍ਹਾ ਤੋਂ ਕਿ ਸਿਰਫ ਇਸ ਘਰ ਦਾ ਇੱਕ ਦਰਵਾਜ਼ਾ ਬਚਿਆ ਹੈ ਤੇ ਅੰਦਰ ਘਰ ਹੈ ਹੀ ਨਹੀਂ, ਕਿਉਂਕਿ ਘਰ ਸਾਰਾ ਹੈ ਉਹ ਉਜੜ ਚੁੱਕਾ ਹੈ, ਘਰ ਸਾਰਾ ਤਬਾਹ ਹੋ ਚੁੱਕਾ ਹੈ। ਇਸ ਜਗ੍ਹਾ ਤੇ ਵੀ ਇੱਕ ਘਰ ਸੀ। ਤੁਸੀਂ ਦੇਖੋ ਕਿ ਇੱਥੇ ਬਕਾਇਦਾ ਤੌਰ ਦੇ ਉੱਤੇ ਗੇਟ ਲੱਗਾ ਹੈ। ਇਸ ਗੇਟ ਰਾਹੀਂ ਇਸ ਘਰ ਦੇ ਅੰਦਰ ਜਾਇਆ ਜਾਂਦਾ ਸੀ, ਪਰ ਇੱਥੇ ਵੀ ਸਿਰਫ ਇੱਕ ਗੇਟ ਦਾ ਇੱਕ ਹਿੱਸਾ ਬਚਿਆ ਹੈ।
ਤਾਂ ਗੇਟ ਦੇ ਨਾਲ ਨਾਲ ਤਸਵੀਰ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਇਸ ਦੇ ਬਾਰੇ ਕਹਿਣਾ ਮੁਸ਼ਕਲ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਬੋਹੜ, ਜੋ ਕਿ ਅਕਸਰ ਪਿੰਡਾਂ ਦੇ ਵਿੱਚ ਹੁੰਦੇ ਨੇ, ਬੋਹੜ ਦੀ ਜੜ ਕਿੰਨੀ ਜ਼ਮੀਨ ਦੇ ਵਿੱਚ ਹੁੰਦੀ ਹੈ। ਕਿਹਾ ਜਾਂਦਾ ਹੈ ਕਿ 10-10, 15-15 ਫੁੱਟ ਦੀ ਜਿਹੜੀ ਜੜ ਉਸ ਦੀ ਹੁੰਦੀ ਹੈ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਇਹ ਦਰਖਤ ਵੀ ਜਿਹੜਾ ਹੈ, ਬੋਹੜ ਵੀ,
ਆਵੇ ਇੱਥੋਂ ਨਾਲ ਹੀ ਆਵੇ।
ਇਹ ਦੇਖੋ, ਇਹਦੀ ਜਿਹੜੀ ਜੜ ਹੈ ਉਹ ਜ਼ਮੀਨ 'ਚ ਹੈ ਔਰ ਉਹ ਵੀ ਇਸ ਵੇਲੇ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਇਸ ਘੋਨੇਵਾਲ ਪਿੰਡ ਦੀਆਂ। ਬੰਨ੍ਹ ਵੀ ਇੱਥੇ ਹੈ। ਮਾਛੀਵਾਲ, ਘੋਨੇਵਾਲ ਦੋ ਪਿੰਡ ਨੇ ਜਿਹੜੇ ਕਿ ਸਭ ਤੋਂ ਜ਼ਿਆਦਾ ਅਫੈਕਟਡ ਹੋਏ ਨੇ। ਤੁਸੀਂ ਵੇਖੋ ਕਿ ਕਿੱਡਾ ਪੁਰਾਣਾ ਦਰਖਤ ਸੀ ਜੋ ਕਿ ਹੁਣ ਜ਼ਮੀਂਦੋਜ਼ ਹੁੰਦਾ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਮਾਲ ਡੰਗਰ ਜਿਹੜਾ ਹੈ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਉੱਚੀਆਂ ਥਾਵਾਂ ਤੇ ਲਿਆਇਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਮਾਛੀਵਾਲ, ਘੋਨੇਵਾਲ ਪਿੰਡ ਦੀਆਂ ਨੇ। ਤਾਂ ਹੁਣ ਤੁਹਾਨੂੰ ਦੱਸ ਰਹੇ ਹਾਂ ਕਿ ਆਖਿਰਕਾਰ ਇਹ ਪਾਣੀ ਆਇਆ ਕਿਵੇਂ। ਤਾਂ ਇਹ ਤੁਸੀ ਹੈ, ਤੁਸੀ ਜਿਹੜੀ ਹੈ ਜਿਸ ਵੇਲੇ ਇਸ ਜਗ੍ਹਾ ਤੋਂ ਤਕਰੀਬਨ 200 ਮੀਟਰ ਦਾ ਪਾੜ ਇੱਥੇ ਪਿਆ। ਤੇ ਇਹ ਤੁਸੀਂ ਵੇਖੋ ਕਿ 200 ਮੀਟਰ ਦਾ ਇਹ ਪਾੜ ਹੈ। ਤੇ ਇੱਥੇ ਜਦੋਂ ਪਾੜ ਪਿਆ ਤਾਂ ਉਸ ਤੋਂ ਬਾਅਦ ਸਾਰਾ ਪਾਣੀ, ਰਾਵੀ ਦਰਿਆ ਦਾ ਪਾਣੀ ਇਸ ਪਿੰਡ 'ਚ ਆ ਗਿਆ। ਪਿੰਡ 'ਚ ਆਉਣ ਤੋਂ ਬਾਅਦ ਉਸਨੇ ਪੂਰੇ ਪਿੰਡ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖੋ ਡੈਮੇਜ ਹੋਏ ਨੇ, ਖੰਭੇ ਡੈਮੇਜ ਹੋਏ ਨੇ। ਜਿੱਦਾਂ ਕਿਹਾ ਜਾ ਰਿਹਾ ਕਿ 70 ਕਰੋੜ ਤੋਂ ਵੱਧ ਦਾ ਨੁਕਸਾਨ ਬਿਜਲੀ ਬੋਰਡ ਦਾ ਹੋ ਚੁੱਕਾ ਹੈ। ਉਹ ਤਸਵੀਰਾਂ ਨੇ। ਤਾਂ ਇੱਕ ਪਾਸੇ ਇਹ ਤਸਵੀਰ ਨੇ, ਬਿਜਲੀ ਇਸ ਇਲਾਕੇ ਦੀ ਠੱਪ ਹੈ ਕਿਉਂਕਿ ਤਾਰਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਔਰ ਇਹ ਪਿੰਡ ਇਸ ਵੇਲੇ ਸਭ ਤੋਂ ਜ਼ਿਆਦਾ ਬਰਬਾਦੀ ਦੇ ਰਾਹ ਤੇ ਨੇ। ਕਦੋਂ ਆਬਾਦ ਹੋਣਗੇ, ਇਹ ਸੋਚਣਾ ਵੀ ਇਸ ਵੇਲੇ ਮੁਸ਼ਕਲ ਹੈ। ਫਿਲਹਾਲ ਲੋਕਾਂ ਦਾ ਲਾਈਫ ਸਟਾਈਲ ਹੈ, ਘਰ ਉੱਜੜ ਚੁੱਕੇ ਨੇ। ਤਾਂ ਮਾਛੀਵਾਲ ਅਤੇ ਘੋਨੇਵਾਲ ਪਿੰਡ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਜਲਦ ਇਹਨਾਂ ਨੂੰ ਆਬਾਦ ਕੀਤਾ ਜਾਵੇ। ਸਰਕਾਰਾਂ ਵੱਡੇ ਪੱਧਰ ਦੇ ਉੱਤੇ ਇਹਨਾਂ ਵੱਲ ਧਿਆਨ ਦੇਣ ਤਾਂ ਕਿ ਇਹਨਾਂ ਦਾ ਦੁਬਾਰਾ ਮੁੜ ਵਸੇਵਾ ਹੋ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।